ਤੇ ਕਿਤੇ ਇਹਨਾਂ ਸਲੇਟਾਂ ਦੇ ਉੱਤੇ ਕਲਗੀਆਂ ਵਾਲੇ ਪਾਤਸ਼ਾਹ ਦਾ ਨਾਂ ਲਿਖਿਆ ਜਾਏ, ਇਹਨਾਂ ਦੀ ਜ਼ਿੰਦਗੀ ਬਦਲ ਜਾਏ, ਇਹਨਾਂ ਦੇ ਅੰਦਰ ਪਿਆਰ ਪੈ ਜਾਏ। ਇਹ ਵੇਖ ਕੇ ਇਹ ਬੱਚੇ ਪ੍ਰਭਾਵਿਤ ਹੁੰਦੇ ਆ ਸਾਰੇ। ਵੇਖੋ ਆ ਸਾਜੀ ਚਿਮਟਿਆਂ ਵਜਾਉਂਦੇ ਆ ਸਾਰੇ ਬੈਠੇ ਪੱਗਾਂ ਵਾਲੇ। ਜਦੋਂ ਐ ਵੇਖਦੇ ਆ ਨਾ ਇਹ ਬੱਚੇ, ਫਿਰ ਇਹਨਾਂ ਦਾ ਜੀ ਕਰਨ ਲੱਗ ਜਾਂਦਾ ਵੀ ਪੱਗਾਂ ਵਾਲੇ ਵੀ ਵਧੀਆ ਲੱਗਦੇ, ਬੰਨੋ ਪੱਗ ਬਈ, ਰੱਖੋ ਦਾੜੀ, ਇਹਨਾਂ ਦਾ ਸ਼ੌਂਕ ਪੈਦਾ ਹੋ ਜਾਂਦਾ ਆ। ਮੈਂ ਕਈ ਵਾਰੀ ਚੱਜ ਦੇ ਕੱਪੜੇ ਪਾ ਲੂੰ, ਇਹ ਕੱਪੜੇ ਬਹੁਤ ਵਧੀਆ ਪਾਉਂਦੇ, ਵਧੀਆ ਪਾਵਾਂਗੇ ਤਾਂ ਹੀ ਵੇਖ ਕੇ ਅਗਲਾ ਕਹੂਗਾ ਵੀ ਮੈਂ ਵੀ ਇਦਾਂ ਦਾ ਬਣਾ। ਹੁਣ ਮੈਂ ਬਹੁਤ ਲਿਬੜਿਆ ਤਿਬੜਿਆ ਫਿਰੂੰਗਾ, ਕਿਹਦਾ ਜੀ ਕਰਦਾ ਫਿਰ ਮੈਂ ਗੁਰਸਿੱਖ ਬਣ ਜਾਂ ਪੱਗ ਬੰਨ ਲਾਂ। ਵਧੀਆ ਗੁਰਸਿੱਖ ਤੇ ਸਜਿਆ ਹੋਣਾ ਚਾਹੀਦਾ। ਵਧੀਆ ਤੋਂ ਵਧੀਆ ਪੱਗ ਬੰਨੋ, ਵਧੀਆ ਤੋਂ ਵਧੀਆ ਦਸਤਾਰ ਸਜਾਓ, ਦਮਾਲੇ ਬੰਨੋ, ਪੱਗਾਂ ਬੰਨੋ, ਦਾੜੀ ਨੂੰ ਤੇਲ ਲਾ, ਚੰਗੀ ਤਰ੍ਹਾਂ ਵਾਹ ਕੇ ਰੱਖ, ਬਰੱਸ਼ ਮਾਰ ਚੰਗੀ ਤਰ੍ਹਾਂ, ਐ ਸਾਫ ਸੁਥਰਾ ਖੁੱਚਾਂ ਲਚਕਾ ਲਸ਼ਕਾ ਕੇ ਰੱਖਿਆ ਕਰ ਆਪਣੀ, ਐ ਲੱਗੇ ਵੀ ਸਿੱਖ ਹੈ, ਤੈਨੂੰ ਵੇਖ ਕੇ ਜੀ ਕਰੇ ਸਿੱਖ ਬਣਨ ਨੂੰ ਅਗਲੇ ਦਾ। ਹੁਣ ਲਿਬੜਿਆ ਤੇ ਨਹੀਂ ਜੀ ਸਾਦਗੀ ਜੀ ਸਾਦਗੀ, ਅਗਲਾ ਵੇਖ ਕੇ ਨਿਆਣੇ ਨਿਆਣੇ ਪਰੇ ਭੱਜਣਗੇ। ਐ ਨਹੀਂ, ਸਾਡੇ ਕਲਗੀਆਂ ਵਾਲੇ ਪਾਤਸ਼ਾਹ ਕਲਗੀ ਸੀਸ ਤੇ ਲਾਉਂਦੇ ਸੀ। ਸਵਾ ਸਵਾ ਲੱਖ ਦੀ ਕਲਗੀ, ਸਵਾ ਸਵਾ ਲੱਖ ਦੀ ਚੌਂਕੀ, ਜਿਹਦੇ ਵਿੱਚ ਜਿਹਦੇ ਉੱਤੇ ਚਰਨ ਰੱਖਦੇ ਸੀ। ਤੇ ਮਹਾਰਾਜ ਸੱਚੇ ਪਾਤਸ਼ਾਹ ਉਹ ਜਿਹੜਾ ਉਹਨਾਂ ਵਰਗਾ ਪ੍ਰਭਾਵ ਕੌਣ ਬਣਾ ਸਕਦਾ ਹੈ? ਪਰ ਗੁਰਸਿੱਖ ਜਿਹੜਾ ਹੈ ਉਹ ਸਜਿਆ ਹੋਣਾ ਚਾਹੀਦਾ ਹੈ, ਤਾਂ ਜੋ ਨਵਾਂ ਬੱਚਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਆਪਾਂ ਗੱਲ ਕਰਦੇ ਹਾਂ ਪੱਗਾਂ ਬਾਰੇ, ਤੇ ਭਾਈ ਸਾਹਿਬ ਨੇ ਪੱਗਾਂ ਬਾਰੇ ਤੇ ਪੱਗਾਂ ਵਾਲਿਆਂ ਬਾਰੇ ਕੀ ਗੱਲਬਾਤ ਕੀਤੀ ਹੈ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਬਾਰੇ ਕੀ ਕੁਝ ਕਿਹਾ ਹੈ। ਪਹਿਲਾਂ ਆਪਾਂ ਇਹ ਗੱਲ।
ਨੌਜਵਾਨ ਨੇ ਪੱਗਾਂ ਵਾਲੇ, ਦਾੜੀਆਂ ਵਾਲੇ, ਆ ਮੁੰਡੇ ਹੀ ਮੁੰਡੇ ਆ, ਵੇਖੋ ਕਿੰਨੇ ਹੀ ਨੌਜਵਾਨ ਨੇ, ਅੱਧਿਆਂ ਤੋਂ ਵੱਧ ਮੁੰਡੇ ਹੀ ਐ ਸਾਰੇ ਇੱਥੇ। ਤੇ ਲੋਕ ਕਹਿੰਦੇ ਨੇ ਜੀ ਸਤਸੰਗ 'ਚ ਮੁੰਡੇ ਆਉਂਦੇ ਹੀ ਨਹੀਂ। ਆ ਤੇ ਮੁੰਡੇ ਹੀ ਮੁੰਡੇ ਨੇ ਸਾਰੇ, ਨੌਜਵਾਨ ਹੀ ਨੇ ਸਾਰੇ ਬੈਠੇ ਵੀ ਏ। ਹੁਣ ਚੰਗਾ ਭਲਾ ਵੇਖੋ ਸਾਢੇ ਦਸ ਵੱਜ ਗਏ, ਦੋ ਘੰਟਿਆਂ ਦੇ ਟਿਕ ਕੇ ਬੈਠੇ, ਤੇ ਅੱਧਾ ਘੰਟਾ ਘੰਟਾ ਹੋਰ ਲੰਘ ਜੇ ਤਾਂ ਵੀ ਟਿਕੇ ਰਹਿਣਗੇ। ਫੋਨ ਤਾਂ ਛੱਡਿਆ ਘੱਟ ਤੋਂ ਘੱਟ, ਇਹ ਤੇ ਜਾਨ ਛੁੱਟੀ ਨਾ, ਘੱਟ ਤੋਂ ਘੱਟ ਦੋ ਘੰਟੇ ਤੇ ਸਾਡੇ ਇਦਾਂ ਲੰਘ ਗਏ। ਸੱਚ ਤੇ ਇਹ ਆ ਵੀ ਸੁਣ ਤੇ ਲੈਂਦੇ ਆ, ਪਰ ਸੁਣਾਉਣਾ ਸੁਣਾਉਣਾ ਸਾਨੂੰ ਹਿੰਮਤ ਕਰਨੀ ਪੈਣੀ। ਅੱਜ ਵੀ ਅਸਰ ਹੋ ਸਕਦਾ ਹੈ ਜੇ ਅਸੀਂ ਚਾਹੀਏ, ਜੇ ਕੋਸ਼ਿਸ਼ ਕਰੀਏ। ਅੱਜ ਵੀ ਕੋਈ ਨਾ ਕੋਈ ਬਦਲ ਸਕਦਾ। ਨਵੀਆਂ ਸਲੇਟਾਂ ਨੇ ਜੀ ਕਈਆਂ ਦੀਆਂ, ਤੇਰਾਂ ਤੇਰਾਂ ਸਾਲਾਂ ਦੇ ਨੇ, ਜੇ ਲਿਖਿਆ ਜਾਣਾ ਤੇਰਾਂ ਸਾਲਾਂ ਦੀ ਸਲੇਟ ਸਾਫ਼ ਹੈ ਜੀ, ਤੇ ਚਾਹੀਦਾ ਉਹਦੇ ਉੱਤੇ ਕਲਗੀਆਂ ਵਾਲਾ ਲਿਖ ਦਿੱਤਾ ਜਾਵੇ, ਗੁਰੂ ਨਾਨਕ ਲਿਖ ਦਿੱਤਾ ਜਾਵੇ। ਤੇਰਾਂ ਤੇਰਾਂ ਸਾਲਾਂ ਦੇ ਬੱਚੇ ਨੇ ਅਜੇ ਜਵਾਨ ਹੋ ਰਹੇ ਆ, ਕਿਸੇ ਦਾ ਪੋਤਾ ਜਵਾਨ ਹੋ ਰਿਹਾ, ਕਿਸੇ ਦਾ ਪੁੱਤ ਜਵਾਨ। ਪੰਜਾਬ ਦੀ ਧਰਤੀ ਤੇ ਤੇ ਵੈਸੇ ਹੀ ਡਰ ਲੱਗਦਾ ਵੀ ਇੱਥੇ ਨਸ਼ਿਆਂ 'ਚ ਹੀ ਨਾ ਗਲ ਜੇ ਕਿਤੇ, ਰੋੜੀ ਨਾ ਜਾਵੇ ਕਿਤੇ, ਜਿਹੜੇ ਹਿਸਾਬ ਨਾਲ ਨਸ਼ੇ ਨੇ ਕਿੱਧਰ ਨੂੰ ਜਾਊ ਬਈ, ਖਤਰਾ ਹੀ ਖਤਰਾ ਹੈ। ਆ ਬਾਹਰ ਵਾਲਾ ਵੀ ਕੰਮ ਜਿਹਾ ਹੁਣ ਬੰਦ ਹੁੰਦਾ ਜਾਂਦਾ, ਪਹਿਲਾਂ ਪਹਿਲਾਂ ਚੱਲਿਆ ਸੀ, ਤੇ ਹੁਣ ਗਾਂਹ ਇੱਥੇ ਪੜ੍ਹਾਈਆਂ ਪੜੂਈਆਂ ਇਹਨਾਂ ਨੇ ਪੜ੍ਹਨੀਆਂ, ਜਿਹੜਾ ਤੇਰਾਂ ਤੇਰਾਂ ਸਾਲਾਂ ਦੇ ਨੇ, ਖਤਰਾ ਹੀ ਖਤਰਾ ਹੈ।
ਤੇ ਕਿਤੇ ਸਾਫ਼ ਸਲੇਟਾਂ ਨੇ, ਇਹਨਾਂ ਤੇ ਕੋਈ ਨਸ਼ਾ ਨਾ ਲਿਖ ਦਵੇ, ਕੋਈ ਚਿੱਟਾ ਨਾ ਲਿਖ ਦਵੇ, ਤੇ ਕਿਤੇ ਇਹਨਾਂ ਸਲੇਟਾਂ ਦੇ ਉੱਤੇ ਕਲਗੀਆਂ ਵਾਲੇ ਪਾਤਸ਼ਾਹ ਦਾ ਨਾਂ ਲਿਖਿਆ ਜਾਏ, ਇਹਨਾਂ ਦੀ ਜ਼ਿੰਦਗੀ ਬਦਲ ਜਾਏ, ਇਹਨਾਂ ਦੇ ਅੰਦਰ ਪਿਆਰ ਪੈ ਜਾਏ। ਇਹ ਵੇਖ ਕੇ ਇਹ ਬੱਚੇ ਪ੍ਰਭਾਵਿਤ ਹੁੰਦੇ ਆ ਸਾਰੇ। ਵੇਖੋ ਆ ਸਾਜੀ ਚਿਮਟਿਆਂ ਵਜਾਉਂਦੇ ਆ ਸਾਰੇ ਬੈਠੇ ਪੱਗਾਂ ਵਾਲੇ, ਜਦੋਂ ਐ ਵੇਖਦੇ ਆ ਨਾ ਇਹ ਬੱਚੇ, ਫਿਰ ਇਹਨਾਂ ਦਾ ਜੀ ਕਰਨ ਲੱਗ ਜਾਂਦਾ ਵੀ ਪੱਗਾਂ ਵਾਲੇ ਵੀ ਵਧੀਆ ਲੱਗਦੇ, ਬੰਨੋ ਪੱਗ ਬਈ, ਰੱਖੋ ਦਾੜੀ, ਇਹਨਾਂ ਦਾ ਸ਼ੌਂਕ ਪੈਦਾ ਹੋ ਜਾਂਦਾ। ਆ ਮੈਂ ਕਈ ਵਾਰੀ ਚੱਜ ਦੇ ਕੱਪੜੇ ਪਾ ਲੂੰ, ਇਹ ਕੱਪੜੇ ਬਹੁਤ ਵਧੀਆ ਪਾਉਂਦੇ, ਵਧੀਆ ਪਾਵਾਂਗੇ ਤਾਂ ਹੀ ਵੇਖ ਕੇ ਅਗਲਾ ਕਹੂਗਾ ਵੀ ਮੈਂ ਵੀ ਇਦਾਂ ਦਾ ਬਣਾ। ਹੁਣ ਮੈਂ ਬਹੁਤ
ਬਿਲਕੁਲ ਸਹੀ ਗੱਲ ਹੈ। ਖਾਲਸਾ ਬਿਲਕੁਲ ਤਿਆਰ ਬਰ ਤਿਆਰ ਹੋਣਾ ਚਾਹੀਦਾ ਹੈ, ਸਾਫ਼ ਸੁਥਰਾ ਹੋਣਾ ਚਾਹੀਦਾ ਹੈ, ਤਾਂ ਹੀ ਉਸ ਨੂੰ ਦੇਖ ਕੇ ਕੋਈ ਅੱਗੇ ਮੋਟੀਵੇਟ ਹੋਵੇਗਾ। ਬਿਲਕੁਲ ਸੱਚੀ ਗੱਲ ਹੈ ਕਿ ਲੋਕ ਜੈਲਸ ਤਾਂ ਬਹੁਤ ਕਰਦੇ ਹਨ ਕਿ ਇਸ ਨੇ ਵਧੀਆ ਕੱਪੜੇ ਪਾਏ ਹਨ, ਇਸ ਨੇ ਵਧੀਆ ਪੱਗ ਬੰਨ੍ਹੀ ਹੋਈ ਹੈ, ਪਰ ਅਜਿਹਾ ਕਰਨ ਨਾਲ ਹੀ ਕੋਈ ਸਾਡੀ ਰੀਸ ਕਰੇਗਾ। ਜੇ ਸਾਡੇ ਸਿਰਾਂ ਉੱਤੇ ਸੋਹਣੀਆਂ ਦਸਤਾਰਾਂ ਸਜਾਈਆਂ ਹੋਣਗੀਆਂ ਤਾਂ ਹੀ ਕੋਈ ਦੇਖ ਕੇ ਕਹੇਗਾ ਕਿ ਯਾਰ ਇਸ ਵਰਗਾ ਮੈਂ ਵੀ ਬਣਾਂ। ਭਾਈ ਸਾਹਿਬ ਨੇ ਮੂਸੇ ਵਾਲੇ ਵੀਰ ਦੀ ਗੱਲ ਕੀਤੀ, ਦਿਲਜੀਤ ਦੋਸਾਂਝ ਦੀ ਗੱਲ ਕੀਤੀ, ਜੋ ਕਿ ਪੰਜਾਬੀਅਤ ਨੂੰ ਅਤੇ ਸਾਡੀ ਦਸਤਾਰ ਨੂੰ ਪ੍ਰਮੋਟ ਕਰਦੇ ਹਨ, ਉਹਨਾਂ ਦੀ ਵਧੀਆ ਗੱਲ ਕੀਤੀ। ਉਹਨਾਂ ਨੇ ਪੰਜਾਬੀ ਨੂੰ ਬੜੇ ਵੱਡੇ ਪੱਧਰ ਉੱਤੇ ਪੇਸ਼ ਕੀਤਾ ਹੈ ਅਤੇ
ਲਿਬੜਿਆ ਤਿਬੜਿਆ ਫਿਰੂੰਗਾ, ਕਿਹਦਾ ਜੀ ਕਰਦਾ ਫਿਰ ਮੈਂ ਗੁਰਸਿੱਖ ਬਣ ਜਾਂ, ਪੱਗ ਬੰਨ ਲਾਂ। ਵਧੀਆ ਗੁਰਸਿੱਖ ਤੇ ਸਜਿਆ ਹੋਣਾ ਚਾਹੀਦਾ। ਵਧੀਆ ਤੋਂ ਵਧੀਆ ਪੱਗ ਬੰਨੋ, ਵਧੀਆ ਤੋਂ ਵਧੀਆ ਦਸਤਾਰ ਸਜਾਓ, ਦਮਾਲੇ ਬੰਨੋ, ਪੱਗਾਂ ਬੰਨੋ, ਦਾੜੀ ਨੂੰ ਤੇਲ ਲਾ, ਚੰਗੀ ਤਰ੍ਹਾਂ ਵਾਹ ਕੇ ਰੱਖ, ਬਰੱਸ਼ ਮਾਰ ਚੰਗੀ ਤਰ੍ਹਾਂ, ਐ ਸਾਫ ਸੁਥਰਾ ਖੁੱਚਾਂ ਲਚਕਾ ਲਸ਼ਕਾ ਕੇ ਰੱਖਿਆ ਕਰ ਆਪਣੀ, ਐ ਲੱਗੇ ਵੀ ਸਿੱਖ ਹੈ, ਤੈਨੂੰ ਵੇਖ ਕੇ ਜੀ ਕਰੇ ਸਿੱਖ ਬਣਨ ਨੂੰ ਅਗਲੇ ਦਾ। ਹੁਣ ਲਿਬੜਿਆ ਤੇ ਨਹੀਂ ਜੀ ਸਾਦਗੀ ਜੀ ਸਾਦਗੀ, ਅਗਲਾ ਵੇਖ ਕੇ ਨਿਆਣੇ ਨਿਆਣੇ ਪਰੇ ਭੱਜਣਗੇ। ਐ ਨਹੀਂ, ਸਾਡੇ ਕਲਗੀਆਂ ਵਾਲੇ ਪਾਤਸ਼ਾਹ ਕਲਗੀ ਸੀਸ ਤੇ ਲਾਉਂਦੇ ਸੀ, ਸਵਾ ਸਵਾ ਲੱਖ ਦੀ ਕਲਗੀ, ਸਵਾ ਸਵਾ ਲੱਖ ਦੀ ਚੌਂਕੀ,
ਉਹਨਾਂ ਨੇ ਸਾਡੀ ਦਸਤਾਰ ਨੂੰ ਵੀ ਵੱਡੇ ਵਰਲਡ ਲੈਵਲ 'ਤੇ ਲਿਜਾ ਕੇ ਪੇਸ਼ ਕੀਤਾ ਹੈ। ਅਤੇ ਉਹਨਾਂ ਨੂੰ ਭਾਈ ਸਾਹਿਬ ਨੇ ਗੁਜ਼ਾਰਿਸ਼ ਕੀਤੀ ਹੈ ਕਿ ਉਹ ਜਦੋਂ ਵੀ ਸਟੇਜਾਂ ਉੱਤੇ ਜਾਣ ਤਾਂ ਥੋੜ੍ਹੀ ਜਿਹੀ ਗੱਲ ਸ਼੍ਰੀ ਗੁਰੂ ਗੋਬਿੰਦ
ਜਿਹਦੇ ਵਿੱਚ ਜਿਹਦੇ ਉੱਤੇ ਚਰਨ ਰੱਖਦੇ ਸੀ। ਤੇ ਮਹਾਰਾਜ ਸੱਚੇ ਪਾਤਸ਼ਾਹ ਉਹ ਜਿਹੜਾ ਉਹਨਾਂ ਵਰਗਾ ਪ੍ਰਭਾਵ ਕੌਣ ਬਣਾ ਸਕਦਾ ਹੈ? ਪਰ ਗੁਰਸਿੱਖ ਜਿਹੜਾ ਹੈ ਉਹ ਸਜਿਆ ਹੋਣਾ ਚਾਹੀਦਾ ਤਾਂ ਜੋ ਨਵਾਂ ਬੱਚਾ ਉਹਦੇ ਵੱਲ ਵੇਖ ਕੇ ਕਵੇ ਵੀ ਮੈਂ ਵੀ ਗੁਰਸਿੱਖ ਬਣਨਾ, ਮੈਂ ਵੀ ਪੱਗ ਬੰਨਣੀ, ਮੈਂ ਵੀ ਦਸਤਾਰ ਸਜਾਉਣੀ, ਇਹ ਸੋਹਣਾ ਲੱਗਦਾ, ਮੈਂ ਵੀ ਫੱਬਣਾ। ਹੁਣ ਐਕਟਰ ਆਪਣਾ ਵੇਖ ਤਰ੍ਹਾਂ ਤਰ੍ਹਾਂ ਦੇ ਕੱਪੜੇ ਪਾਉਂਦੇ ਐ ਤੇ ਐਕਟਰਾਂ ਨੂੰ ਵੇਖ ਵੇਖ ਕੇ ਨਿਆਣੇ ਉਧਰ ਨੂੰ ਬਣਦੇ। ਉਹ ਮੁੰਡਾ ਸਿੱਧੂ ਸੀ ਗਾਉਣ ਵਾਲਾ, ਮੂਸੇ ਵਾਲਾ ਨੌਜਵਾਨ ਜਿਹਦੀ ਮੌਤ ਹੋ ਗਈ, ਤੇ ਉਹ ਪੱਗ ਬੰਨ੍ਹਦਾ ਸੀ। ਤੇ ਮੈਂ ਅਮਰੀਕਾ ਕੈਨੇਡਾ 'ਚ ਵੇਖਿਆ ਕਈ ਬੱਚੇ ਉਹਨੂੰ ਪੱਗਾਂ ਪੱਗ ਵਾਲੇ ਨੂੰ ਵੇਖ ਕੇ ਪੱਗਾਂ ਬੰਨਣ ਲੱਗੇ ਸੀ।
ਸੋ ਜਿਹੜਾ ਵੀ ਬੰਦਾ ਸਾਡੀ ਦਸਤਾਰ ਪ੍ਰਮੋਟ ਕਰੇ, ਉਹ ਮੁੰਡਾ ਦਲਜੀਤ ਗਾਉਂਦਾ ਹੈ, ਉਹ ਪੱਗ ਬੰਨ੍ਹਦਾ ਸਿਰ ਤੇ, ਤੇ ਚੰਗੀ ਗੱਲ ਹੈ ਜੇ ਕੋਈ ਬੰਦਾ ਪੱਗ ਵਾਲਾ ਪ੍ਰਮੋਟ ਕਰਦਾ, ਪੱਗ ਬੰਨੇ। ਮੈਂ ਤੇ ਕਹਿੰਦਾ ਹੁੰਦਾ ਕਿਤੇ ਦਲਜੀਤ ਮੈਨੂੰ ਮਿਲੇ ਤੇ ਮੈਂ ਉਹਨੂੰ ਹੱਥ ਜੋੜ ਕੇ ਇੱਕ ਬੇਨਤੀ ਕਰਾਂ ਵੀ ਤੂੰ ਨਾ ਜਦੋਂ ਸ਼ੁਰੂ ਕਰਦਾ ਪ੍ਰੋਗਰਾਮ, ਇੱਕ ਵਾਰੀ ਕਿਹਾ ਕਰ ਵੀ ਮੇਰੇ ਤੇ ਬਾਜਾਂ ਵਾਲੇ ਦੀ ਕਿਰਪਾ ਹੈ, ਐਂ ਕਿਹਾ ਕਰ। ਤੂੰ ਕਿਹਾ ਕਰ ਮੇਰੇ ਤੇ ਦਸ਼ਮੇਸ਼ ਪਾਤਸ਼ਾਹ ਦੀ ਕਿਰਪਾ ਹੈ। ਸ਼ੁਰੂ ਕਰਨ ਵੇਲੇ ਵੀ ਇੱਕ ਵਾਰੀ ਉਹਨਾਂ ਦਾ ਨਾਂ ਲੈ ਲਿਆ ਕਰ, ਵਾਪਸੀ ਤੇ ਫੇਰ ਲੈ ਲਿਆ ਕਰ। ਜਿੰਨੇ ਬੱਚੇ ਬੈਠੇ ਹੁੰਦੇ ਆ ਇੱਕਦਮ ਅੱਛਾ ਯਾਰ ਇਹ ਕਲਗੀਆਂ ਵਾਲੇ ਨੂੰ ਮੰਨਦਾ,
ਸਿੰਘ ਜੀ ਮਹਾਰਾਜ ਬਾਰੇ ਕਰ ਲਿਆ ਕਰਨ, ਤਾਂ ਕਿ ਲੋਕ ਇਹ ਸਮਝ ਸਕਣ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਬਖਸ਼ੀ ਹੋਈ ਦਸਤਾਰ ਇਹ ਲੋਕ ਸਜਾਉਂਦੇ ਹਨ ਤੇ ਉਹ ਵੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਇਤਿਹਾਸ ਬਾਰੇ ਜਾਣਨ। ਤੇ ਅੱਗੇ ਆਪਾਂ ਭਾਈ ਸਾਹਿਬ ਤੋਂ ਥੋੜ੍ਹਾ ਜਿਹਾ ਹੋਰ ਸੁਣਦੇ ਹਾਂ ਕਿ ਭਾਈ ਸਾਹਿਬ ਨੇ ਕੀ ਕੀ ਦੱਸਿਆ ਤੇ ਕਿਸ ਤਰ੍ਹਾਂ ਅਸੀਂ ਨਸ਼ਿਆਂ ਤੋਂ ਦੂਰ ਰਹਿ ਸਕਦੇ ਹਾਂ ਤੇ ਕਿਸ ਤਰ੍ਹਾਂ ਅਸੀਂ ਗੁਰੂ ਦੇ ਲੜ ਲੱਗ ਕੇ ਆਪਣੇ ਜੀਵਨ ਨੂੰ ਤੇ ਆਪਣੇ ਆਪ ਨੂੰ ਵਰਲਡ ਲੈਵਲ ਤੇ ਲਿਜਾ ਸਕਦੇ ਹਾਂ।
ਇਹ ਗੁਰੂ ਗੋਬਿੰਦ ਸਿੰਘ ਨੂੰ ਪਿਆਰ ਕਰਦਾ, ਉਹ ਵੇਖ ਕੇ ਮਨ ਬੱਚਿਆਂ ਦਾ ਲੱਗ ਜਾਏ ਵੀ ਹਾਂ ਅੱਛਾ ਇਹ ਵੀ ਮਤਲਬ ਕਲਗੀਆਂ ਵਾਲੇ ਪਾਤਸ਼ਾਹ ਨੂੰ ਪਿਆਰ ਕਰਨ ਵਾਲਾ। ਮਤਲਬ ਗੁਰੂ ਗੋਬਿੰਦ ਸਿੰਘ ਦੀ ਗੱਲ ਹੋਵੇ, ਵੱਡੇ ਅਹੁਦੇ ਤੇ ਸਿੱਖ ਪਹੁੰਚੇ, ਵੱਡੇ ਸਾਰੇ ਅਹੁਦੇ ਤੇ ਜਾ ਕੇ ਫੇਰ ਨਾਂ ਲਵੇ ਕਲਗੀਆਂ ਵਾਲੇ ਦਾ। ਸਾਡੇ ਬੰਦੇ ਕਰਦੇ ਨਹੀਂ, ਸਿਰੇ ਜਦੋਂ ਪਹੁੰਚ ਜਾਂਦੇ ਨੇ ਫਿਰ ਹੋਰ ਹੀ ਕਿਸੇ ਦਾ ਨਾਂ ਲੈਣ ਲੱਗ ਜਾਂਦੇ। ਪਰ ਇਹ ਹੈ ਵੀ ਜੇ ਕਿਤੇ ਬੰਦਾ ਸਿਰੇ ਪਹੁੰਚ ਜੇ, ਐ ਸਿਰੇ ਤੇ ਪਹੁੰਚਿਆ ਹੋਵੇ ਤੇ ਲੱਖਾਂ ਕਰੋੜਾਂ ਲੋਕ ਉਹਨੂੰ ਇੱਕ ਵੇਲੇ ਸੁਣ ਰਹੇ ਹੋਣ, ਉਦੋਂ ਕਹਿ ਦੇਵੇ ਵੀ ਕਲਗੀਆਂ ਵਾਲੇ ਦੀ ਕਿਰਪਾ। ਇੱਕ ਮੌਕਾ ਹੀ ਹੁੰਦਾ ਸੱਟ ਮਾਰਨ ਦਾ ਨਾ, ਲੋਹਾ ਗਰਮ ਹੁੰਦਾ, ਤੇ ਗੁਰੂ ਗੋਬਿੰਦ ਸਿੰਘ ਦਾ ਨਾਂ ਲੈ ਦੇਵੇ ਤੇ ਆਪਣੇ ਆਪ ਹੀ ਅੰਦਰ ਸਬ ਕੌਂਸ਼ੀਅਸ ਵਿੱਚ ਨਾ ਗੱਲ ਸੇਵ ਹੋ ਜਾਂਦੀ ਹੈ। ਅੱਛਾ ਯਾਰ ਇਹ ਕਲਗੀਆਂ ਵਾਲੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜਾਂ ਗੁਰੂ ਨਾਨਕ। ਸੋ ਇਸ ਕਰਕੇ ਭਾਈ ਇਹ ਬੇਨਤੀ ਹੈ ਵੀ ਜਿਹੜੇ ਸਜੇ ਹੋਏ ਹੋ ਤਕੜੇ ਰਹੋ, ਬਾਕੀ ਆਪਣੇ ਮਨ ਬਣਾਓ।
ਦਸਤਾਰ ਸਾਨੂੰ ਬੜੀ ਮੁਸ਼ੱਕਤ ਤੋਂ ਬਾਅਦ ਮਿਲੀ ਹੈ। ਸਾਡੇ ਲੱਖਾਂ ਹੀ ਯੋਧਿਆਂ ਨੇ ਬਹੁਤ ਵੱਡੀ ਵੱਡੀ ਘਾਲਣਾ ਘਾਲੀ ਤਾਂ ਜਾ ਕੇ ਸਾਨੂੰ ਦਸਤਾਰ ਹਾਸਲ ਹੋਈ ਹੈ। ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਪਣਾ ਸਾਰਾ ਸਰਬੰਸ ਵਾਰ ਦਿੱਤਾ ਇੱਕ ਦਸਤਾਰ ਦੇ ਲਈ। ਆਪਣੀ ਆਣ ਬਾਣ ਸ਼ਾਨ ਉਹਨਾਂ ਨੇ ਨਹੀਂ ਛੱਡੀ, ਤਾਂ ਹੀ ਅੱਜ ਅਸੀਂ ਸਿਰਾਂ ਉੱਤੇ ਦਸਤਾਰਾਂ ਸਜਾਉਂਦੇ ਹਾਂ। ਬਾਕੀ ਭਾਈ ਸਾਹਿਬ ਨੌਜਵਾਨਾਂ ਨੂੰ ਇੱਕ ਵਧੀਆ ਸੰਦੇਸ਼ ਦਿੰਦੇ ਹਨ ਕਿ ਉਹ ਜੇ ਇਸ ਤਰ੍ਹਾਂ ਗੁਰਮਤਿ ਸੰਚਾਰਾਂ ਦੇ ਵਿੱਚ ਬੈਠ ਕੇ ਸਤਸੰਗ ਕਰਦੇ ਹਨ ਤਾਂ ਉਹਨਾਂ ਦਾ ਧਿਆਨ ਮੋਬਾਇਲ ਤੋਂ ਅਤੇ ਨਸ਼ਿਆਂ ਤੋਂ ਦੂਰ ਰਹੇਗਾ।
ਤੇ ਇਹ ਗੱਲ ਸੱਚ ਹੈ ਕਿ ਅੱਜ ਪੰਜਾਬ ਅਤੇ ਬਾਕੀ ਹੋਰ ਸਟੇਟਾਂ ਵਿੱਚ ਨਸ਼ਿਆਂ ਦੇ ਹੜ੍ਹ ਆਏ ਹੋਏ ਹਨ। ਨੌਜਵਾਨ ਸਿੱਖੀ ਤੋਂ ਦੂਰ ਜਾ ਰਹੇ ਹਨ ਤੇ ਨਸ਼ਿਆਂ ਦੇ ਵਿੱਚ ਆਪਣੀ ਜ਼ਿੰਦਗੀ ਖਰਾਬ ਕਰ ਰਹੇ ਹਨ। ਸੋ ਆਪਾਂ ਨੂੰ ਰਲ ਕੇ ਇੱਕ ਹੱਲਾ ਮਾਰਨਾ ਚਾਹੀਦਾ ਹੈ ਕਿ ਆਪਾਂ ਆਪਣੇ ਛੋਟੀ ਨੌਜਵਾਨੀ ਨੂੰ ਨਸ਼ਿਆਂ ਤੋਂ ਬਚਾ ਕੇ ਗੁਰਮਤਿ ਸੰਚਾਰ ਵੱਲ ਲੈ ਕੇ ਜਾਈਏ, ਸਤਸੰਗ ਕਰਨ, gurbani ਪੜ੍ਹਨ, ਆਪਣੇ ਜੀਵਨ ਨੂੰ ਸਫਲ ਬਣਾਉਣ, ਉਹਨਾਂ ਨੂੰ ਕੋਈ ਚੰਗੀ ਸੇਧ ਮਿਲੇ। ਇਹ ਸੇਧ ਸਾਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਜੀਵਨੀਆਂ ਪੜ੍ਹ ਕੇ, ਸੁਣ ਕੇ ਤਾਂ ਹੀ ਮਿਲੂਗੀ ਕਿ ਉਹਨਾਂ ਨੇ ਕਿੰਨੀ ਘਾਲਣਾ ਘਾਲੀ। ਸੋ ਵਾਹਿਗੁਰੂ ਜੀ ਕਾ ਖਾਲਸਾ।